HoshiarPURNEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ dilbag singh goraya। ਸੋ ਲਗਾਤਾਰ punjab ਅਤੇ ਹਿਮਾਚਲ ਦੇ ਵਿੱਚ ਪੈ ਰਹੀ ਬਾਰਿਸ਼ ਦੇ ਕਾਰਨ ਜਿੱਥੇ ਪੌਂਗ ਡੈਮ ਦੇ ਪਾਣੀ ਦਾ ਪੱਧਰ ਵੱਧ ਚੁੱਕਾ ਤੇ ਜਿਹੜਾ ਪਾਣੀ ਜਿਹੜਾ ਆ ਬੀਤੇ ਦਿਨ ਵੀ ਅ, ਬੀਤੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਪਾਣੀ ਜਿਹੜਾ ਪੌਂਗ ਡੈਮ ਦਾ ਪਾਣੀ ਬਿਆਸ ਦਰਿਆ ਦੇ ਵਿੱਚ ਛੱਡਿਆ ਗਿਆ ਸੀ, ਤਾਂ ਜਿੱਥੇ ਦਰਿਆ ਦੇ ਕੰਢੇ ਵਸੇ ਪਿੰਡਾਂ ਨੂੰ ਪ੍ਰਸ਼ਾਸਨ ਵੱਲੋਂ ਅਲਰਟ ਵੀ ਕੀਤਾ ਗਿਆ ਸੀਗਾ ਕਿ ਜਿਹੜੇ ਦਰਿਆ ਦੇ ਕੰਢੇ ਪਿੰਡ ਨੇ, ਬਕਾਇਦਾ ਉਸ ਚੀਜ਼ ਦੀ ਜਿਹੜੀ ਇੱਕ ਅਨਾਉਂਸਮੈਂਟ ਵੀ ਕਰਾਈ ਗਈ ਸੀ। ਹਾਂਜੀ ਸਰ, ਕੀ ਨਾਮ ਆਪਣਾ ਤੇ ਕਿਹੜਾ ਪਿੰਡ ਹੈ ਜੀ?
ਮੈਂ ਗੁਰਨਾਮ ਸਿੰਘ ਜਹਾਨਪੁਰ, ਪਗੜੀ ਸੰਭਾਲ ਲਹਿਰ punjab ਤੋਂ।
ਜੀ।
ਅੱਜ ਅਸੀਂ ਮਹਿਤਾਬਪੁਰ ਪਿੰਡ ਦੇ ਧੁੱਸੀ ਬੰਨ੍ਹ ਦੇ ਉੱਤੇ ਖੜੇ ਹਾਂ, ਜਿੱਥੋਂ ਕਿ ਹੜ੍ਹ ਨਾਲ ਜਿਹੜਾ ਸਾਰਾ ਇਲਾਕਾ ਜਿਹੜਾ ਉਹ ਪਾਣੀ ਦੀ ਮਾਰ ਹੇਠ ਆ, ਉਹ ਭਰਿਆ ਹੋਇਆ।
ਜੀ।
ਸਾਰੇ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਪਾਣੀ ਦੀਆਂ ਉਹ ਵਾਹੇ ਵਗਾਹੇ ਸਾਰੇ ਤਰ੍ਹਾਂ ਸਾਧਨਾਂ ਦੇ ਰਾਹੀਂ ਲੋਕਾਂ ਕੋਲ ਪਹੁੰਚ ਰਹੀਆਂ। ਲੋਕ ਪੌਂਗ ਡੈਮ ਤੋਂ ਲੈ ਕੇ ਸੁਲਤਾਨਪੁਰ ਲੋਧੀ ਤੱਕ, ਜਿੱਥੋਂ ਤੱਕ ਦਰਿਆ ਜਿਹੜਾ ਇਹ ਸਮੁੰਦਰ ਤੱਕ ਨਹੀਂ ਪਹੁੰਚਦਾ, ਸਤਲੁਜ ਤੇ ਬਿਆਸ ਇਕੱਠੇ ਹੁੰਦੇ ਨੇ। ਇੰਨੀ ਤਬਾਹੀ ਮਚੀ ਹੈ ਸਾਰੇ ਇਲਾਕਿਆਂ ਦੇ ਵਿੱਚ ਕਿ ਲੋਕ ਜਿਹੜੇ ਆ ਉਹ ਰੋਟੀ ਖਾਣ ਤੋਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਆ ਉਹ ਉਹਨਾਂ ਦਾ ਮੁਸ਼ਕਲ ਭਰਿਆ ਜਿਹੜਾ ਜੀਵਨ ਹੈ ਉਹ ਹੋ ਰਿਹਾ। ਅਸੀਂ ਗੱਲ ਮੈਂ ਇੱਕ ਵੱਖਰੇ ਤੌਰ ਤੇ ਕਰਨਾ ਚਾਹੁੰਦਾ, ਹਮੇਸ਼ਾ ਅਠਾਸੀ ਦੇ ਵਿੱਚ ਵੀ, ਤੇਈ ਦੇ ਵਿੱਚ ਵੀ ਇਹ ਹੜ੍ਹ ਦੇ ਜ਼ੋਰ ਨੇ ਲੋਕਾਂ ਨੂੰ ਇੰਨਾ ਜ਼ਿਆਦਾ ਪਰੇਸ਼ਾਨ ਕੀਤਾ, ਇੰਨਾ ਇੱਕ ਜ਼ਿਆਦਾ ਲੋਕ ਦੁਖੀ ਹੋਏ। ਉਹਦਾ ਕਾਰਨ ਇਹ ਹੈ ਕਿ ਸਾਰਾ ਪ੍ਰਸ਼ਾਸਨ, ਸਰਕਾਰ ਵੀ ਤੇਈ ਦੇ ਵਿੱਚ ਮੁੱਖ ਮੰਤਰੀ ਮਾਨ ਸਾਹਿਬ ਵੀ ਇੱਥੇ ਆਏ, ਪਰ ਉਸ ਦਾ ਹੱਲ ਜਿਹੜਾ ਉਹ ਕੋਈ ਨਹੀਂ ਨਿਕਲਿਆ, ਕਿਉਂਕਿ ਜੇ ਮਿੱਟੀ ਜਿਹੜੀ ਹੈ ਇੱਕ ਚਮਚਿਆਂ ਦੇ ਨਾਲ ਧੁੱਸੀ ਬੰਨਾਂ ਦੇ ਉੱਤੇ ਪਾਈ ਜਾਵੇ ਤਾਂ ਦਰਿਆ ਦੇ ਮੂਹਰੇ ਉਹ ਨਾ ਮਾਤਰ ਹੁੰਦੀ ਹੈ। ਪਾਣੀ ਦੀ ਜਿਹੜੀ ਬਹਾਅ ਹੈ ਉਹਨੂੰ ਧਰਤੀ ਦੀ ਸਤ੍ਹਾ ਦੇ ਉੱਤੇ ਬਹਾਉਣਾ ਜਿਹੜਾ ਉਹ ਬਿਲਕੁਲ ਗਲਤ ਹੈ, ਕਿਉਂਕਿ ਜਿਹੜਾ ਪਾਣੀ ਆ ਉਹ ਧਰਤੀ ਦੀ ਸਤ੍ਹਾ ਤੋਂ ਥੱਲੇ ਜਾਣਾ ਚਾਹੀਦਾ। ਇਸ ਗੱਲ ਕਰਕੇ ਧੁੱਸੀ ਬੰਨ ਜਿਹੜੇ ਆ, ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਧੁੱਸੀ ਬੰਨ ਜਿਹੜੇ ਆ ਇਹਨਾਂ ਦੀ ਲੋੜ ਨਹੀਂ ਹੈ। ਦਰਿਆ ਨੂੰ ਖੁਦਾਈ ਕਰਕੇ ਡੂੰਘਾ ਕੀਤਾ ਜਾਵੇ ਤੇ ਪਾਣੀ ਜਿਹੜਾ ਉਹ ਧਰਤੀ ਦੀ ਸਤ੍ਹਾ ਤੋਂ ਥੱਲੇ ਜਾਵੇ। ਕਦੇ ਵੀ ਲੋਕ ਜਿਹੜੇ ਆ ਉਹਨਾਂ ਦੇ ਧੁੱਸੀ ਬੰਨ ਟੁੱਟ ਗਿਆ, ਉਹਨਾਂ ਦੀਆਂ ਜ਼ਮੀਨਾਂ ਵਿੱਚ, ਉਹਨਾਂ ਦੇ ਘਰਾਂ ਦੇ ਵਿੱਚ, ਉਹਨਾਂ ਦੇ ਪਸ਼ੂ ਮਾਲ ਧਨ ਦੀ ਕਿਸੇ ਤਰ੍ਹਾਂ ਦੀ ਕੋਈ ਵੀ ਖਰਾਬੀ ਫਿਰ ਹੋ ਨਹੀਂ ਸਕਦੀ। ਪੌਂਗ ਡੈਮ ਤੋਂ ਜਦੋਂ ਪਾਣੀ ਸ਼ੁਰੂ ਹੁੰਦਾ, ਚੱਕ ਮੀਰਪੁਰ, ਬੇਲਾ ਸਰਿਆਣਾ, ਹਾਜੀਪੁਰ ਇਲਾਕੇ ਦੇ ਜਿਹੜੇ ਪਿੰਡ ਹੈ, ਉਸ ਤੋਂ ਬਾਅਦ ਮੀਲਵਾਂ ਦਾ ਜਿਹੜਾ ਪੁਲ ਹੈ ਥੱਲੇ ਆਉਂਦਾ, ਉਹ ਉੱਥੇ ਜਿਹੜੀ ਦਰਿਆ ਦੀ ਪੁਲ ਦੀ ਚੌੜਾਈ ਹੈ ਉਹ ਹੈਗੀ ਆ ਪੰਜ ਸੌ ਮੀਟਰ। ਅਸੀਂ ਜਿੱਥੇ ਖੜੇ ਆ ਇੱਥੇ ਜਿਹੜੀ ਦਰਿਆ ਦੀ ਚੌੜਾਈ ਆ ਉਹ ਲਗਭਗ ਹੈਗੀ ਹੈ ਚਾਰ ਹਜ਼ਾਰ ਤੋਂ ਪੰਜ ਹਜ਼ਾਰ ਮੀਟਰ, ਯਾਨੀ ਕਿ ਪੰਜ ਕਿਲੋਮੀਟਰ ਤੱਕ ਦੀ ਚੌੜਾਈ ਹੈ। ਜਿੱਥੇ ਪੰਜ ਕਿਲੋਮੀਟਰ ਚੌੜਾ ਦਰਿਆ ਉੱਥੇ ਹੜ੍ਹ ਆ ਰਿਹਾ, ਜਿੱਥੇ ਪੰਜ ਸੌ ਮੀਟਰ ਚੌੜਾਈ ਹੈ ਉੱਥੋਂ ਪਾਣੀ ਜਿਹੜਾ ਉਹ ਪੁਲਾਂ ਦੇ ਥੱਲਿਓਂ ਦੀ ਗੁਜ਼ਰ ਰਿਹਾ। ਸਰਕਾਰ ਨੂੰ, ਪ੍ਰਸ਼ਾਸਨ ਨੂੰ, ਜਿੰਨੇ ਵੀ ਇੰਜੀਨੀਅਰ ਨੇ ਇਹਨਾਂ ਦੇ ਸਾਰੇ ਡਿਪਾਰਟਮੈਂਟ ਨੂੰ ਇਹ ਸੋਚਣਾ ਚਾਹੀਦਾ ਕਿ ਸਾਡੇ ਤੋਂ ਪੌਂਗ ਡੈਮ ਤੋਂ ਥੱਲੇ ਮੀਲਵਾਂ ਦਾ ਪੁਲ ਹੈ, ਨਸਹਿਰਾ ਪੱਤਣ ਦਾ ਪੁਲ ਹੈ, ਸ੍ਰੀ ਹਰਗੋਬਿੰਦਪੁਰ ਦਾ ਪੁਲ ਹੈ, ਧਨੋਏ ਦਾ ਪੁਲ ਹੈ, ਸਾਰਾ ਪਾਣੀ ਇਕੱਠਾ ਹੋ ਕੇ ਪੰਜ ਸੌ ਮੀਟਰ ਜਿੱਥੇ ਚੌੜਾਈ ਦਰਿਆ ਦੀ ਉੱਥੋਂ ਦੀ ਪਾਣੀ ਗੁਜ਼ਰ ਰਿਹਾ, ਉੱਥੇ ਕੋਈ ਨੁਕਸਾਨ ਨਹੀਂ। ਪਰ ਜਿੱਥੇ ਚੌੜਾਈ ਜਿਹੜੀ ਦਰਿਆ ਦੀ ਜ਼ਿਆਦੇ ਹੈ ਉੱਥੇ ਇਹ ਨੁਕਸਾਨ ਕਰਦਾ। ਕਾਰਨ ਇਹ ਹੈ ਕਿ ਦਰਿਆ ਦੇ ਵਿੱਚ ਬਹੁਤ ਸਾਰੀਆਂ ਰੋਕਾਂ, ਸਰਕਾਰ ਨੇ ਕਦੇ ਵੀ ਦਰਿਆ ਨੂੰ ਡਰੇਨ ਨਹੀਂ ਕੀਤਾ। ਜਿੰਨੀਆਂ ਵੀ ਕ੍ਰੈਸ਼ਰ ਨਾਲ ਜ਼ਮੀਨਾਂ ਜਿਹੜੀਆਂ ਪਟਾਈ ਕੀਤੀ ਜਾ ਰਹੀ ਆ, ਖੁਦਾਈ ਕੀਤੀ ਜਾ ਰਹੀ ਹੈ, ਉਹ ਕੀਤੀ ਜਾ ਰਹੀ ਹੈ ਆਬਾਦ ਜ਼ਮੀਨਾਂ ਦੀ। ਜਦ ਕਿ ਦਰਿਆ ਨੂੰ ਜੇ ਡਰੇਨ ਕੀਤਾ ਜਾਵੇ ਤਾਂ ਜਿੰਨੀ ਕੁ ਚੌੜਾਈ ਪੁਲ ਦੀ ਆ ਉਨੇ ਹਿੱਸੇ ਨੂੰ ਪੌਂਗ ਡੈਮ ਤੋਂ ਲੈ ਕੇ ਜਿੱਥੋਂ ਤੱਕ ਦਰਿਆ ਮਾਰ ਕਰਦਾ, ਉਹਨੇ ਹਿੱਸੇ ਨੂੰ ਜੇਕਰ ਡੂੰਘਾ ਕੀਤਾ ਜਾਵੇ, ਧੁੱਸੀ ਬੰਨ ਬੰਨਣ ਦੀ ਲੋੜ ਨਹੀਂ, ਜੋ ਕਿ ਧਰਤੀ ਦੀ ਸਤ੍ਹਾ ਦੇ ਉੱਪਰ ਪਾਣੀ ਨੂੰ ਜਦੋਂ ਚਲਾਓਗੇ ਤਾਂ ਉਹ ਕਦੇ ਵੀ ਕਿਤੇ ਇਹ ਧੁੱਸੀ ਬੰਨ ਟੁੱਟ ਸਕਦਾ ਜਾਂ ਵੱਟ ਟੁੱਟ ਸਕਦੀ ਹੈ, ਤਾਂ ਉਹ ਲੋਕਾਂ ਦਾ ਨੁਕਸਾਨ ਕਰੇਗੀ।
ਕਹਿਣ ਦਾ ਭਾਵ ਕਿ ਇੱਥੇ ਜਿਹੜਾ ਅਸੀਂ ਜਗ੍ਹਾ ਤੇ ਖੜੇ ਆ, ਇੱਥੇ ਆ ਕੇ ਜਿਹੜਾ ਪਾਣੀ ਆ ਡਬਲ ਹੋ ਜਾਂਦਾ, ਮਤਲਬ ਦੋ ਦਰਿਆ ਜਾਣੀ ਕਿ ਇੱਥੇ ਜਾਣੀ ਕਿ ਕਹਿ ਲਈਏ ਪਾਣੀ ਦਾ ਇੱਥੇ ਵਾਧਾ ਹੋ ਜਾਂਦਾ ਆ ਕੇ।
ਬਿਲਕੁਲ ਜੀ, ਇਹ ਬੜਾ ਟੈਕਨੀਕਲ ਪੁਆਇੰਟ ਹੈ ਜਿਹੜਾ ਤੁਸੀਂ ਇਹ ਸਵਾਲ ਕੀਤਾ ਕਿ ਇੱਥੇ ਆ ਕੇ ਪਾਣੀ ਜਿਹੜਾ ਡਬਲ ਕਿਸ ਤਰੀਕੇ ਦੇ ਨਾਲ ਹੁੰਦਾ। ਪਠਾਨਕੋਟ ਤੋਂ ਇੱਕ ਚੱਕੀ ਦਰਿਆ ਨਿਕਲਦਾ ਹੈ, ਜਿਸ ਦੇ ਵਿੱਚ ਕਿ ਕੱਲ ਪਾਣੀ ਦਾ ਵਹਾਅ ਜਿਹੜਾ ਬਹੁਤ ਜ਼ਿਆਦਾ ਚੜਿਆ। ਡੈਮ ਤੋਂ ਪਾਣੀ ਉਨੀ ਮਾਤਰਾ ਵਿੱਚ ਸੀ, ਪਰ ਪੂਰੇ ਦਰਿਆ ਦੇ ਵਿੱਚ ਪਾਣੀ ਜਿਹੜਾ ਉਹ ਲੱਗ ਤੋਂ ਲਗਭਗ ਜਿਹੜਾ ਚਾਰ ਕਿਲੋਮੀਟਰ ਦੇ ਵਿੱਚ ਦਰਿਆ ਹੈ, ਤਿੰਨ ਤੋਂ ਚਾਰ ਫੁੱਟ ਤੱਕ ਉਹਦਾ ਲੈਵਲ ਵੱਧ ਗਿਆ। ਔਰ ਉਹ ਪੈਂਦਾ ਉੱਤਰੀ ਪਾਸਿਓਂ ਹੈ, ਪਰ ਉਹ ਦੱਖਣ ਪਾਸੇ ਤੇ ਵੀ ਆ ਕੇ ਉਹ ਪਾਣੀ ਨੇ ਮਾਰ ਕੀਤੀ, ਤਾਂ ਉਹ ਜਿਹੜਾ ਲਾਲ ਮਿੱਟੀ ਵਾਲਾ ਪਾਣੀ ਚੱਕੀ ਦਰਿਆ ਦੇ ਵਿੱਚ ਆਉਂਦਾ, ਉਹ ਪੂਰੇ ਦਰਿਆ ਦੇ ਵਿੱਚ ਮਿਲ ਗਿਆ। ਇਸ ਗੱਲ ਕਰਕੇ ਦਰਿਆਵਾਂ ਨੂੰ ਇਸ ਤਰੀਕੇ ਦੇ ਨਾਲ ਠੱਲ ਪਾਣੀ ਜਿਹੜੀ ਹੈ ਉਹ ਠੀਕ ਨਹੀਂ ਕਿ ਧੁੱਸੀ ਬੰਨ ਬੰਨੇ ਜਾਣ। ਮੇਰਾ ਇਹ ਵਿਚਾਰ ਹੈ, ਮੈਂ ਮੰਨਦਾ ਇਸ ਗੱਲ ਨੂੰ ਤੇ ਮੈਂ ਆ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਬੇਨਤੀ ਵੀ ਕਰਦਾ ਕਿ ਦਰਿਆਵਾਂ ਨੂੰ ਡਰੇਨ ਕੀਤਾ ਜਾਣਾ ਚਾਹੀਦਾ। ਜਿਹੜੇ ਪਾਣੀ ਦੀ ਗੱਲ ਕੀਤੀ ਹੈ, ਸਵਾਲ ਕੀਤਾ, ਉਹ ਇਹ ਹੈ ਕਿ ਪੌਂਗ ਡੈਮ ਤੋਂ ਥੱਲੇ ਇੱਕ ਕਾਠਗੜ੍ਹ ਮੀਰਥਲ ਇੱਥੇ ਇਲਾਕਾ ਪੈਂਦਾ, ਉਸ ਤੋਂ ਬਹੁਤ ਵੱਡਾ ਚੋਹ ਜਿਹੜਾ ਉਹ ਵੀ ਦਰਿਆ ਵਿੱਚ ਮਿਲਦਾ। ਇੱਕ ਡਮਟਾਲ ਜਿਹੜਾ ਸ਼ਹਿਰ ਹੈ ਹਿਮਾਚਲ ਦਾ, ਉੱਥੋਂ ਦਾ ਇੱਕ ਦਰਿਆ ਹੈ, ਉਹ ਜਿਹੜੇ ਸੀਜ਼ਨਲ ਦਰਿਆ ਹੈ, ਪਹਾੜਾਂ 'ਚ ਬਾਰਿਸ਼ ਹੁੰਦੀ, ਉਹ ਵੀ ਇਸੇ ਬਿਆਸ ਦਰਿਆ ਦਾ ਹਿੱਸਾ, ਉਹ ਵੀ ਆ ਕੇ ਥੱਲੇ ਉਹਦੇ 'ਚ ਮਿਲਦਾ ਹੈ। ਜਿਹੜਾ ਚੱਕੀ ਦਰਿਆ ਹੈ ਉਹ ਵੀ ਇਸ 'ਚ ਮਿਲਦਾ। ਜਦੋਂ ਪੰਜਾਬ ਦੇ ਵਿੱਚ ਬਾਰਿਸ਼ ਹੁੰਦੀ ਹੈ ਧੁੱਸੀ ਬੰਨ ਤੋਂ ਬਾਹਰਲੇ ਏਰੀਆ ਦੇ ਵਿੱਚ, ਤਾਂ ਸਰਕਾਰ ਜਦੋਂ ਧੁੱਸੀ ਬੰਨ ਬਣਾਉਂਦੀ ਹੈ ਤਾਂ ਉਹ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਖਿੱਤੇ ਦਰਿਆ ਨਾਲ ਨਹੀਂ ਲੱਗਦੇ, ਉਹਨਾਂ ਦਾ ਪਾਣੀ ਜਿਹੜਾ ਉਹ ਦਰਿਆ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੰਟਰ ਹੋਏਗਾ, ਇਹ ਬੜਾ ਟੈਕਨੀਕਲ ਗੱਲ ਹੈ। ਤਾਂ ਜਦੋਂ ਉਹ ਪਾਣੀ ਜਿਹੜਾ ਪਿੱਛੇ ਰੁਕ ਗਿਆ ਤੇ ਧੁੱਸੀ ਬੰਨ ਨੂੰ ਦੋਨਾਂ ਪਾਸਿਓਂ ਖਤਰਾ ਪੈਦਾ ਹੋ ਗਿਆ ਵੀ ਕਿ ਜੇਕਰ ਦਰਿਆ ਦੇ ਪਿਛਲੇ ਪਾਸੇ ਜਿਹੜਾ ਪਾਣੀ ਹੈ ਉਹ ਜੇ ਧੁੱਸੀ ਬੰਨ ਦੇ ਨਾਲ ਲੱਗ ਗਿਆ, ਉਹ ਧੁੱਸੀ ਨੂੰ ਅੰਦਰਲੇ ਪਾਸੇ ਨੂੰ ਤੋੜ ਸਕਦਾ। ਅਗਰ ਜੇ ਦਰਿਆ ਦੇ ਵਿੱਚ ਪਾਣੀ ਉੱਚਾ ਹੋ ਗਿਆ ਤਾਂ ਧੁੱਸੀ ਬੰਨ ਜਿਹੜਾ ਉਹ ਦੂਜੇ ਪਾਸੇ ਨੂੰ ਟੁੱਟ ਸਕਦਾ। ਸੋ ਜੇ ਪਿਛਲੇ ਇਲਾਕੇ ਜਿਹੜੇ ਜਿਨ੍ਹਾਂ ਵਿੱਚ ਪਾਣੀ ਜਿਹੜਾ ਹੈ ਬਾਰਿਸ਼ ਦਾ ਇਕੱਠਾ ਹੋ ਜਾਂਦਾ, ਉਹ ਦਰਿਆ ਦੇ ਵਿੱਚ ਆਪਣੇ ਆਪ ਡਰੇਨ ਹੋ ਜਾਏਗਾ। ਜੇਕਰ ਦਰਿਆ ਜਿਹੜਾ ਉਹ ਧਰਤੀ ਦੀ ਸਤ੍ਹਾ ਦੇ ਨਾਲੋਂ ਨੀਵਾਂ ਚਲਾਇਆ ਜਾਵੇ ਤੇ ਜਿਹੜਾ ਸੁਲਤਾਨਪੁਰ ਲੋਧੀ ਤੱਕ ਜਾਂ ਸ੍ਰੀ ਹਰਗੋਬਿੰਦਪੁਰ ਦੇ ਜਿਹੜੇ ਇਲਾਕੇ ਥੱਲੇ ਦੇ ਹੈ ਜਾਂ ਮੰਡ ਖੇਤਰ ਦੇ ਇਲਾਕੇ ਆ, ਉਹਨਾਂ ਦਾ ਜੋ ਨੁਕਸਾਨ ਹੋਇਆ ਉਹਨਾਂ ਨੂੰ ਬਚਾਇਆ ਜਾ ਸਕਦਾ। ਸਾਡੇ ਭਾਰਤ ਦੇ ਵਿੱਚ ਪੰਜ ਸੌ ਤਰਤਾਲੀ ਮੈਂਬਰ ਜਿਹੜੇ ਉਹ ਪਾਰਲੀਮੈਂਟ ਦੇ ਹੈ ਤੇ ਇੱਕ ਸੌ ਸਤਾਰਾਂ ਜਿਹੜੇ ਰਾਜੇ ਅਸੀਂ ਉਹ ਪੰਜਾਬ ਦੇ ਚੁਣੇ, ਪਰ ਅੱਜ ਤੱਕ ਇਹ ਲੋਕਾਂ ਨੂੰ ਹੜ੍ਹ ਦੀ ਮਾਰ ਤੋਂ ਬਚਾ ਨਹੀਂ ਸਕੇ। ਜਦੋਂ ਤਾਨਾਸ਼ਾਹੀ ਸਰਕਾਰ ਸੀ, ਰਾਜਾ ਇੱਕ ਹੁੰਦਾ, ਉਹ ਪੂਰੇ ਭਾਰਤ ਨੂੰ ਚਲਾਉਂਦਾ, ਪਰ ਇਹ ਦੇਸ਼ ਜਿਹੜੇ ਪੰਜ ਸੌ ਤਰਤਾਲੀ ਨੇ ਦੇਸ਼ ਵੀ ਵੇਚ ਦਿੰਦੇ ਨੇ, ਇੱਕ ਸੌ ਸਤਾਰਾਂ ਜਿਹੜੇ ਉਹ ਕਹਿੰਦੇ ਚਲੋ ਆਬਾਦ ਜ਼ਮੀਨ ਜਿਹੜੀ ਇਹਨੂੰ ਹੜੱਪ ਲਈਏ ਤੇ ਉਹ ਕਿਸਾਨਾਂ ਦੀ ਖਾ ਜਾਈਏ। ਜਿਹੜੀ ਜ਼ਮੀਨ ਨੂੰ ਠੀਕ ਕਰਨ ਵਾਲੀ ਹੈ, ਜਿਹੜੀ ਜ਼ਮੀਨ ਦੇ ਨਾਲ ਖੁਦਾਈ ਕਰਕੇ ਨਾਲੇ ਜਿਹੜਾ ਮਾਈਨਿੰਗ ਦਾ ਚੱਕਰ ਉਹ ਬਿਲਕੁਲ ਖਤਮ ਹੋ ਜਾਂਦਾ, ਦਰਿਆ ਦਾ ਹਿੱਸਾ ਡੂੰਘਾ ਕਰ ਦੋ ਪੰਜ ਸੌ ਮੀਟਰ, ਸਾਰੀ ਜ਼ਮੀਨ ਜਿਹੜੀ ਹੈ ਬਰਬਾਦੀ ਤੋਂ ਬਚਾਈ ਜਾ ਸਕਦੀ ਹੈ। ਤੇ ਨਾਲ ਦੇ ਨਾਲ ਹੀ ਜਿਹੜੇ ਲੋਕਾਂ ਦੇ ਵਿੱਚ ਮਾਈਨਿੰਗ ਦਾ ਚੱਕਰ ਹੈ ਉਹ ਵੀ ਮਾਈਨਸ ਹੋ ਜਾਏਗਾ। ਸਰਕਾਰ ਦੀ ਜਿਹੜੀ ਬਹੁਤ ਸਾਰੀ ਜ਼ਮੀਨ ਜਿਹੜੀ ਸੈਂਟਰ ਗਵਰਨਮੈਂਟ
ਮਾਫ ਮਾਫ ਕਰਨਾ, ਮੈਂ ਤੁਹਾਡੀ ਗੱਲ ਨੂੰ ਇੱਥੇ ਕੱਟ ਰਿਹਾ। ਤੁਸੀਂ ਇੱਕ ਸੌ ਸਤਾਰਾਂ ਦੀ ਗੱਲ ਕੀਤੀ ਆ ਤੇ ਜਦੋਂ ਇਲੈਕਸ਼ਨ ਆਉਂਦੀ ਆ ਉਦੋਂ ਹਰ ਇੱਕ ਜਿਹੜਾ ਸਿਆਸੀ ਤੇ ਰਾਜਨੀਤਿਕ ਆਗੂ ਆ, ਪਿੰਡ ਪਿੰਡ ਦੇ ਵਿੱਚ ਆਉਂਦਾ, ਪਰ ਹੁਣ ਤੱਕ ਕਦੀ ਕਿਸੇ ਨੇ ਤੁਹਾਡੇ ਕੋਲ ਖਬਰ ਖਾਰ ਲਈ ਹੈ ਹੁਣ ਤੱਕ ਗੱਲ ਕਰੀਏ?
ਦੇਖੋ ਜੀ, ਅੱਜ ਤੱਕ ਜਦੋਂ ਤੇ ਅੱਜ ਤੋਂ ਲਗਭਗ ਪੰਦਰਾਂ ਦਿਨ ਹੋ ਗਏ ਇੱਥੇ ਦਰਿਆ ਦੇ ਵਿੱਚ ਪਾਣੀ ਚੜ੍ਹੇ ਨੂੰ, ਕੋਈ ਵੀ ਮੰਤਰੀ ਜਾਂ ਮੁੱਖ ਮੰਤਰੀ ਜਾਂ ਇਹਨਾਂ ਦਾ ਨੁਮਾਇੰਦਾ ਜਿਹੜੇ ਇਲਾਕੇ ਨੂੰ ਸਾਂਭਣ ਵਾਸਤੇ ਇਹਨਾਂ ਨੇ ਹਲਕਾ ਇੰਚਾਰਜ ਲਾਏ ਹੋਣੇ ਨੇ, ਉਹਨਾਂ ਨੇ ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਇਹੋ ਜਿਹੀ ਇੱਥੇ ਵਿਜ਼ਿਟ ਨਹੀਂ ਕੀਤੀ।
ਜੀ ਜੀ ਜੀ
ਅਗਰ ਜੇ ਉਹ ਵਿਜ਼ਿਟ ਕਰ ਵੀ ਲੈਂਦੇ ਨੇ ਤਾਂ ਉਹ ਗੱਡੀ ਵਿੱਚ ਆਉਣਗੇ, ਉਹ ਜਿਸ ਤਰੀਕੇ ਦੇ ਨਾਲ ਅਸੀਂ ਆਏ ਹਾਂ, ਅਸੀਂ ਵੀ ਇੱਥੇ ਪਾਣੀ ਨੂੰ ਕੀ ਕਰ ਸਕਦੇ ਹਾਂ? ਕੁਝ ਨਹੀਂ ਕਰ ਸਕਦੇ।
ਜੀ
ਜਦੋਂ ਤੱਕ ਇਹ ਪਲੈਨਿੰਗ ਬਣਾ ਕੇ ਲੋਕਾਂ ਦੇ ਸੁਹਿਰਦ ਹੋ ਕੇ ਦਰਿਆ ਦੀ ਖੁਦਾਈ ਕਰਕੇ ਇਹਨੂੰ ਡੀਪ ਲੈ ਕੇ ਨਹੀਂ ਜਾਂਦੇ, ਉਦੋਂ ਤੱਕ ਇਹ ਬਚਾਅ ਨਹੀਂ ਕਰ ਸਕਦੇ। ਭਾਵੇਂ ਲੋਕਾਂ ਨੂੰ ਗਲਬੱਕੜੀਆਂ ਪਾਉਣ ਇਹ ਵੋਟਾਂ ਦੇ ਲੈਣ ਲੈਣ ਦੇ ਲਈ। ਇੱਕ ਸੌ ਸਤਾਰਾਂ ਦੇ ਵਿੱਚੋਂ ਕਿਸੇ ਨੇ ਦਰਸ਼ਨ ਨਹੀਂ ਦਿੱਤੇ ਤੇ ਜਿਹੜੇ ਪੰਜ ਸੌ ਤਰਤਾਲੀ ਹੈ ਉਹਨਾਂ ਵਿੱਚੋਂ ਵੀ ਕਿਸੇ ਨੇ ਦਰਸ਼ਨ ਜਿਹੜੇ ਆ ਉਹ ਨਹੀਂ ਦਿੱਤੇ। ਹਲਕੇ ਦੇ ਜਿਹੜਾ ਐਮਐਲਏ ਹੈ ਉਹ ਵੀ ਘਰ ਬੈਠੇ ਆ ਜਿਹੜੇ ਆ ਉਹ ਖਬਰਾਂ ਇਹ ਦੇਖ ਰਹੇ ਆ। ਲੋਕ ਜਿਹੜੇ ਆ ਆਪਣੀਆਂ ਫਸਲਾਂ ਦੇ ਉਹ ਜਿਹੜਾ ਹਊਆ ਲੋਕਾਂ ਲਈ ਬਣਿਆ ਹੋਇਆ ਵੀ ਸਾਡੀ ਸਾਲ ਦੀ ਮਿਹਨਤ ਜਿਹੜੀ ਹੈ ਅਸੀਂ ਕਿੱਥੋਂ ਆਪਣੇ ਪਰਿਵਾਰ ਦਾ ਜਿਹੜਾ ਉਹ ਗੁਜ਼ਾਰਾ ਕਰਾਂਗੇ, ਉਹ ਬਰਬਾਦ ਹੋ ਰਹੀਆਂ।
ਜੀ
ਜਿਹੜਾ ਝੋਨਾ ਪੰਦਰਾਂ ਦਿਨ ਹੋ ਗਏ ਪਾਣੀ ਵਿੱਚ ਡੁੱਬਿਆ, ਉਹਦਾ ਕੋਈ ਹੱਲ ਨਹੀਂ, ਉਹ ਖਤਮ ਹੋ ਚੁੱਕਾ। ਜਿਸ ਤਰ੍ਹਾਂ ਪਿਛਲੀ ਵਾਰ ਸੁਲਤਾਨਪੁਰ ਲੋਧੀ ਦੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ, ਇਸੇ ਤਰੀਕੇ ਨਾਲ ਓਨਾ ਹੀ ਨੁਕਸਾਨ ਜਿਹੜਾ ਉਹ ਤੇਈ ਦੇ ਮੁਕਾਬਲੇ ਵਿੱਚ ਪੱਚੀ ਦੇ ਵਿੱਚ ਵੀ ਉਸ ਤੋਂ ਘੱਟ ਨਹੀਂਗਾ ਹੋਣਾ। ਜੇ ਜੇਕਰ ਲੋਕਾਂ ਦੀ ਸਦਾ ਲਈ ਸਾਰ ਲੈਣੀ ਹੈ ਸੱਚੀ ਮੁੱਚੀ, ਜੇ ਇੱਕ ਸੌ ਸਤਾਰਾਂ ਤੇ ਪੰਜ ਸੌ ਤਰਤਾਲੀ ਸੁਹਿਰਦ ਨੇ ਤੇ ਇਹ ਦਰਿਆ ਬਾਰੇ ਜਿਹੜਾ ਸੋਚਣਾ ਚਾਹੀਦਾ, ਜਿਹੜਾ ਲਗਭਗ ਕਿਤੇ ਚਾਰ ਕਿਲੋਮੀਟਰ ਏਰੀਏ 'ਚ ਤੇ ਕਿਤੇ ਪੰਜ ਕਿਲੋਮੀਟਰ 'ਚ ਵਗਦਾ, ਤੇ ਜਿੱਥੇ ਤੁਸੀਂ ਪੁਲ ਬਣਾਏ ਹੈ ਉੱਥੇ ਅੱਧਾ ਕਿਲੋਮੀਟਰ ਦੇ ਵਿੱਚੋਂ ਇਹ ਪਾਣੀ ਗੁਜ਼ਰ ਜਾਂਦਾ। ਪਾਣੀ ਜ਼ਿਆਦਾ ਨਹੀਂ ਹੈ, ਇਹ ਕੁਦਰਤ ਦਾ ਨਿਯਮ ਹੈ, ਬਰਸਾਤਾਂ ਆਉਣੀਆਂ, ਪਰ ਸਿਸਟਮ ਅੱਜ ਤੱਕ ਜਿਹੜਾ ਨਾ ਉਹ ਇੱਕ ਸੌ ਸਤਾਰਾਂ ਨੇ ਬਣਾਇਆ ਤੇ ਨਾ ਪੰਜ ਸੌ ਤਰਤਾਲੀ ਨੇ ਬਣਾਇਆ। ਇਹ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਇਹਨਾਂ ਨੂੰ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇਲੈਕਸ਼ਨ ਦੇ ਵਿੱਚ ਕਿਹੜੇ ਸਵਾਲ ਕਰਨੇ ਆ, ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਪੁੱਛਣਾ ਹੈ ਕਿ ਜਦੋਂ ਅਸੀਂ ਪਾਣੀ ਦੇ ਵਿੱਚ ਡੁੱਬਦੇ ਹਾਂ ਜਾਂ ਜਦੋਂ ਸਾਡਾ ਹੱਤਿਆਵਾਂ ਹੁੰਦੀਆਂ, ਅਸੀਂ ਰੁੜ ਜਾਂਦੇ ਹਾਂ। ਜਿਵੇਂ ਖਬਰ ਚੱਲ ਰਹੀ ਪੰਜ ਦਿਨ ਪਹਿਲਾਂ ਪੰਜਾਹ ਕਿਸਾਨ ਜਿਹੜੇ ਆ ਉਹ ਆਪਣੇ ਖੇਤ ਦੇਖਣਗੇ ਵੱਡੇ ਬੇੜੇ ਦੇ ਵਿੱਚ, ਉਹ ਬੇੜਾ ਪਲਟ ਗਿਆ ਤੇ ਡੁੱਬ ਗਿਆ।
ਜੀ ਜੀ
ਉਦੋਂ ਤਾਂ ਤੁਸੀਂ ਸਾਡੀ ਸਾਰ ਨਹੀਂ ਲਈ, ਸਿਰਫ ਵੋਟ ਲਈ ਤੁਸੀਂ ਆਉਂਦੇ ਹੋ। ਤਾਂ ਰਾਜਾ ਤਾਂ ਇੱਕ ਵੀ ਦੇਸ਼ ਨੂੰ ਚਲਾਉਂਦਾ ਸੀਗਾ, ਤੁਸੀਂ ਪੰਜ ਸੌ ਤਰਤਾਲੀ ਤੇ ਇੱਕ ਸੌ ਸਤਾਰਾਂ ਜਿਹੜੇ ਹੈ punjab ਦੇ, ਉਹ ਇੰਨੇ ਨਿਕੰਮੇ ਕਿਉਂ? ਸਾਡਾ ਇਹ ਸਵਾਲ ਹੈ ਕਿ ਲੋਕਾਂ ਨੂੰ ਇਹਨਾਂ ਨੂੰ ਇਹ ਸਵਾਲ ਜਿਹੜੇ ਆ ਉਹ ਜ਼ਰੂਰ ਕਰਨੇ ਚਾਹੀਦੇ।
ਵੀਹ ਸੌ ਸਤਾਈ ਦੂਰ ਨਹੀਂ, ਵੀਹ ਸੌ ਸਤਾਈ ਵੀ ਆਉਣ ਵਾਲੀ ਆ, ਇਲੈਕਸ਼ਨ ਆਉਣਗੇ, ਫਿਰ ਕੀ ਪਿੰਡਾਂ ਵਾ ਪਿੰਡਾਂ ਵਾਲੇ ਜਿਹੜੇ ਇਹਨਾਂ ਨੂੰ ਇਹ ਸਵਾਲ ਕਰਨਗੇ ਜਿਹੜੇ ਵੋਟਾਂ ਲੈਣ?
ਜੇਕਰ ਲੋਕ ਸਮਝਦੇ ਨੇ ਕਿ ਇਹ ਦੋਸ਼ੀ ਨੇ ਤੇ ਦੁਖੀ ਆ ਅਸੀਂ ਇਹਨਾਂ ਤੋਂ, ਤੇ ਇਹਨਾਂ ਨੂੰ ਸਵਾਲ ਜਿਹੜੇ ਆ ਉਹ ਬਿਲਕੁਲ ਆਪਣੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਨੇ ਚਾਹੀਦੇ ਨੇ। ਉਹਦਾ ਕੋਈ ਹੱਲ ਨਹੀਂ, ਉਹ ਖਤਮ ਹੋ ਚੁੱਕਾ। ਜਿਸ ਤਰ੍ਹਾਂ ਪਿਛਲੀ ਵਾਰ ਸੁਲਤਾਨਪੁਰ ਲੋਧੀ ਦੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ, ਇਸੇ ਤਰੀਕੇ ਨਾਲ ਓਨਾ ਹੀ ਨੁਕਸਾਨ ਜਿਹੜਾ ਉਹ ਤੇਈ ਦੇ ਮੁਕਾਬਲੇ ਵਿੱਚ ਪੱਚੀ ਦੇ ਵਿੱਚ ਵੀ ਉਸ ਤੋਂ ਘੱਟ ਨਹੀਂਗਾ ਹੋਣਾ। ਸੇ ਜੇਕਰ ਲੋਕਾਂ ਦੀ ਸਦਾ ਲਈ ਸਾਰ ਲੈਣੀ ਹੈ ਸੱਚੀ ਮੁੱਚੀ, ਜੇ ਇੱਕ ਸੌ ਸਤਾਰਾਂ ਤੇ ਪੰਜ ਸੌ ਤਰਤਾਲੀ ਸੁਹਿਰਦ ਨੇ, ਤੇ ਇਹ ਦਰਿਆ ਬਾਰੇ ਜਿਹੜਾ ਸੋਚਣਾ ਚਾਹੀਦਾ, ਜਿਹੜਾ ਲਗਭਗ ਕਿਤੇ ਚਾਰ ਕਿਲੋਮੀਟਰ ਏਰੀਏ 'ਚ ਤੇ ਕਿਤੇ ਪੰਜ ਕਿਲੋਮੀਟਰ 'ਚ ਵਗਦਾ, ਤੇ ਜਿੱਥੇ ਤੁਸੀਂ ਪੁਲ ਬਣਾਏ ਆ ਉੱਥੇ ਅੱਧਾ ਕਿਲੋਮੀਟਰ ਦੇ ਵਿੱਚੋਂ ਇਹ ਪਾਣੀ ਗੁਜ਼ਰ ਜਾਂਦਾ। ਪਾਣੀ ਜ਼ਿਆਦਾ ਨਹੀਂ ਹੈ, ਇਹ ਕੁਦਰਤ ਦਾ ਨਿਯਮ ਹੈ, ਬਰਸਾਤਾਂ ਆਉਣੀਆਂ, ਪਰ ਸਿਸਟਮ ਅੱਜ ਤੱਕ ਜਿਹੜਾ ਨਾ ਉਹ ਇੱਕ ਸੌ ਸਤਾਰਾਂ ਨੇ ਬਣਾਇਆ ਤੇ ਨਾ ਪੰਜ ਸੌ ਤਰਤਾਲੀ ਨੇ ਬਣਾਇਆ। ਇਹ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਇਹਨਾਂ ਨੂੰ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇਲੈਕਸ਼ਨ ਦੇ ਵਿੱਚ ਕਿਹੜੇ ਸਵਾਲ ਕਰਨੇ ਆ, ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਪੁੱਛਣਾ ਹੈ ਕਿ ਜਦੋਂ ਅਸੀਂ ਪਾਣੀ ਦੇ ਵਿੱਚ ਡੁੱਬਦੇ ਹਾਂ ਜਾਂ ਜਦੋਂ ਸਾਡਾ ਹੱਤਿਆਵਾਂ ਹੁੰਦੀਆਂ, ਅਸੀਂ ਰੁੜ ਜਾਂਦੇ ਹਾਂ। ਜਿਵੇਂ ਖਬਰ ਚੱਲ ਰਹੀ ਪੰਜ ਦਿਨ ਪਹਿਲਾਂ ਪੰਜਾਹ ਕਿਸਾਨ ਜਿਹੜੇ ਆ ਉਹ ਆਪਣੇ ਖੇਤ ਦੇਖਣਗੇ ਵੱਡੇ ਬੇੜੇ ਦੇ ਵਿੱਚ, ਉਹ ਬੇੜਾ ਪਲਟ ਗਿਆ ਤੇ ਡੁੱਬ ਗਿਆ।
ਜੀ ਜੀ
ਉਦੋਂ ਤਾਂ ਤੁਸੀਂ ਸਾਡੀ ਸਾਰ ਨਹੀਂ ਲਈ, ਸਿਰਫ ਵੋਟ ਲਈ ਤੁਸੀਂ ਆਉਂਦੇ ਹੋ। ਤਾਂ ਰਾਜਾ ਤਾਂ ਇੱਕ ਵੀ ਦੇਸ਼ ਨੂੰ ਚਲਾਉਂਦਾ ਸੀਗਾ, ਤੁਸੀਂ ਪੰਜ ਸੌ ਤਰਤਾਲੀ ਤੇ ਇੱਕ ਸੌ ਸਤਾਰਾਂ ਜਿਹੜੇ ਹੈ ਪੰਜਾਬ ਦੇ, ਉਹ ਇੰਨੇ ਨਿਕੰਮੇ ਕਿਉਂ? ਸਾਡਾ ਇਹ ਸਵਾਲ ਹੈ ਕਿ ਲੋਕਾਂ ਨੂੰ ਇਹਨਾਂ ਨੂੰ ਇਹ ਸਵਾਲ ਜਿਹੜੇ ਆ ਉਹ ਜ਼ਰੂਰ ਕਰਨੇ ਚਾਹੀਦੇ।
ਵੀਹ ਸੌ ਸਤਾਈ ਦੂਰ ਨਹੀਂ, ਵੀਹ ਸੌ ਸਤਾਈ ਵੀ ਆਉਣ ਵਾਲੀ ਆ, ਇਲੈਕਸ਼ਨ ਆਉਣਗੇ, ਫਿਰ ਕੀ ਪਿੰਡਾਂ ਵਾ ਪਿੰਡਾਂ ਵਾਲੇ ਜਿਹੜੇ ਇਹਨਾਂ ਨੂੰ ਇਹ ਸਵਾਲ ਕਰਨਗੇ ਜਿਹੜੇ ਵੋਟਾਂ ਲੈਣ?
ਜੇਕਰ ਲੋਕ ਸਮਝਦੇ ਨੇ ਕਿ ਇਹ ਦੋਸ਼ੀ ਨੇ ਤੇ ਦੁਖੀ ਆ ਅਸੀਂ ਇਹਨਾਂ ਤੋਂ, ਤੇ ਇਹਨਾਂ ਨੂੰ ਸਵਾਲ ਜਿਹੜੇ ਆ ਉਹ ਬਿਲਕੁਲ ਆਪਣੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਨੇ ਚਾਹੀਦੇ ਨੇ। ਅਜੇ ਤੱਕ ਇਹਨਾਂ ਨੇ ਮਿੱਲਾਂ ਦੇ ਪਏ ਬਕਾਏ ਲੋਕਾਂ ਦੀਆਂ ਜੇਬਾਂ 'ਚ ਨਹੀਂ ਪਾਏ, ਅਗਲੀ ਫਸਲ ਲੋਕਾਂ ਦੀ ਖਰਾਬ ਹੋ ਰਹੀ ਹੈ। ਕਿੰਨੇ ਕੁ ਸੁਹਿਰਦ ਨੇ ਲੋਕਾਂ ਪ੍ਰਤੀ, ਇਹ ਸਾਰਾ ਤੁਸੀਂ, ਮੈਂ ਆਪਣੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਾਣਦੇ ਹੋ ਜਿਹੜੇ ਪੌਂਗ ਡੈਮ ਦੇ ਸਰਕਾਰ, ਇੱਕ ਬੱਚਾ ਵੀ ਇੰਨਾ ਸਿਆਣਾ ਹੁੰਦਾ ਵੀ ਜਿਹੜੀ ਖੁਦਾਈ ਹੈ ਡੈਮ ਦੀ ਉਚਾਈ ਜਿਹੜੀ ਹੈ ਚੌਦਾਂ ਸੌ ਤੇ ਤੀਹ ਫੁੱਟ ਹੈ, ਉਹਦੇ ਵਿੱਚ ਚੌਦਾਂ ਸੌ ਫੁੱਟ ਪਾਣੀ ਭਰਿਆ ਹੋਇਆ, ਉਹਦੀਆਂ ਜੜ੍ਹਾਂ ਦੇ ਦੁਆਲੇ ਖੁਦਾਈ ਕੀਤੀ ਜਾ ਰਹੀ ਹੈ।
ਜੀ ਜੀ
ਲਗਭਗ ਵੀਹ ਤੋਂ ਪੱਚੀ ਕ੍ਰੈਸ਼ਰ ਡੈਮ ਦੇ ਦੁਆਲੇ ਲੱਗੇ ਹੋਏ ਨੇ, ਤੇ ਇੱਕ ਸੌ ਸਤਾਰਾਂ ਤੇ ਪੰਜ ਸੌ ਤਰਤਾਲੀ ਉਹਦੇ ਬਾਰੇ ਕੀ ਫੈਸਲਾ ਲੈਂਦੇ, ਕੀ ਦੇਖ ਰਹੇ ਹੈ, ਕਿਹੜੇ ਦੇਸ਼ ਦੀ ਨਿਗਰਾਨੀ ਕਰ ਰਹੇ ਹੈ?
ਜੀ
ਪਰ ਜਿਹੜਾ ਅਸੀਂ ਕਹਿ ਰਹੇ ਹਾਂ ਵੀ ਦਰਿਆ ਦੀ ਸਤ੍ਹਾ ਨੂੰ ਨੀਵਾਂ ਕਰਿਓ, ਨਾਲੇ ਤਾਂ ਡੈਮ ਦੀ ਸੇਫਟੀ ਹੈ, ਦੂਜਾ ਦਰਿਆ ਦੇ ਕੋਈ ਨਵੇਂ ਵਹਾਅ ਨਹੀਂ ਖੁੱਲਣਗੇ, ਤੇ ਜਿਹੜੀ ਥਾਵਾਂ ਤੇ ਦਰਿਆ ਨਿਸ਼ਚਿਤ ਪੁਰਾਣੇ ਟਾਈਮ ਤੋਂ ਵਗ ਰਿਹਾ ਉਹਦੇ ਵਿੱਚ ਇਹਨੂੰ ਕੇਂਦਰਿਤ ਕੀਤਾ ਜਾ ਸਕਦਾ। ਸਾਡੀ ਇਹ ਬੇਨਤੀ ਹੈ ਕਿ ਜਿਹੜੀ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਲੋਕਾਂ ਨੂੰ ਬਚਾਉਣਾ, ਜੇ ਉਹਨਾਂ ਪ੍ਰਤੀ ਸੁਹਿਰਦ ਹੋ, ਤੇ ਜਿਹੜੀ ਡੈਮ ਦੇ ਥੱਲੇ ਖੁਦਾਈ ਹੋ ਰਹੀ ਉਹਨੂੰ ਬੰਦ ਕਰਨਾ ਚਾਹੀਦਾ। ਦਰਿਆਵਾਂ ਵਿੱਚ ਜਿਹੜੀ ਮਿੱਟੀ ਰੋਜ਼ ਜੰਮ ਕੇ ਦਰਿਆ ਵਿੱਚੋਂ ਉੱਚਾ ਹੋ ਰਿਹਾ, ਤੇ ਦਰਿਆ ਨੂੰ ਉੱਚਾ ਹੋ ਗਿਆ ਧੁੱਸੀ ਬੰਨ ਦੇ ਨਾਲ ਉਹਨੂੰ ਬੰਨ ਕੇ, ਤੇ ਜਿਹੜੇ ਵਾਦ ਇਲਾਕੇ ਉਹ ਨੀਵੇਂ ਰਹਿ ਗਏ ਦਰਿਆ ਨਾਲੋਂ, ਉਹਨਾਂ ਨੂੰ ਬਚਾਇਆ ਜਾ ਰਿਹਾ ਧੁੱਸੀ ਬੰਨ ਕੇ। ਕਿਉਂ ਨਹੀਂ ਦਰਿਆ ਦੇ ਹਿੱਸੇ ਨੂੰ ਪਾਣੀ ਹਮੇਸ਼ਾ ਨੀਵੀਂ ਥਾਂ ਨੂੰ ਜਾਂਦਾ, ਤੇ ਉਹਨੂੰ ਨੀਵਾਂ ਕੀਤਾ ਜਾਣਾ ਚਾਹੀਦਾ, ਦਰਿਆ ਦੀ ਖੁਦਾਈ ਕੀਤੀ ਜਾਣੀ ਹੈ।
ਜੇ ਵੀਹ ਸੌ ਤੇਈ ਦੀ ਗੱਲ ਕਰੀਏ ਤਾਂ ਲੋਕਾਂ ਨੂੰ ਇਸੇ ਚੀਜ਼ ਦਾ ਖਮਿਆਜਾ ਜਿਹੜਾ ਵੀਹ ਸੌ ਤੇਈ ਦੇ ਵਿੱਚ ਵੀ ਭੁਗਤਣਾ ਪਿਆ। ਜੋ ਵੀਹ ਸੌ ਤੇਈ ਦੇ ਵਿੱਚ ਪਾਣੀ ਆਇਆ ਸੀ ਤੇ ਮੇਰਾ ਖਿਆਲ ਹੈ ਜਿਸ ਧੁੱਸੀ ਬੰਨ ਦੇ ਉੱਤੇ ਅੱਜ ਖੜੇ ਆ, ਇਹ ਧੁੱਸੀ ਬੰਨ ਟੁੱਟਿਆ ਸੀ ਤੇ ਅੱਗੇ ਅਨੇਕਾਂ ਪਿੰਡ ਜਿਹੜੇ ਆ ਉਹ ਇਸ ਪਾਣੀ ਤੋਂ ਪ੍ਰਭਾਵਿਤ ਹੋਏ ਸੀਗੇ।
ਬਿਲਕੁਲ ਤੁਹਾਡਾ ਸਵਾਲ ਬਹੁਤ ਦਰੁਸਤ ਹੈ।
ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਬੋਲ ਕੇ ਦੱਸੀਆਂ ਵੀ ਨਹੀਂ ਜਾ ਸਕਦੀਆਂ ਜਿੰਨਾ ਕਿ ਲੋਕਾਂ ਨੇ ਖਮਿਆਜਾ ਭੁਗਤਿਆ। ਤੁਸੀਂ ਨੇ ਇਹ ਪੈਦਲ ਚੱਲ ਕੇ ਲੋਕਾਂ ਦੇ ਹਾਲਾਤ ਦੇਖੇ, ਤੁਹਾਨੂੰ ਇਹ ਅਨੁਭਵ ਹੈ ਕਿ ਕਿਸ ਤਰੀਕੇ ਦਾ ਜਿਹੜਾ ਉਹ ਨੁਕਸਾਨ ਹੋਇਆ। ਵੀਹ ਸੌ ਤੇਈ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ, ਅਠਾਸੀ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ।
ਜੀ।
ਉਸ ਤੋਂ ਬਾਅਦ ਵੀ ਹੜ੍ਹ ਆਏ, ਉਹਨਾਂ ਉਹਦੇ ਵਿੱਚ ਕੁਝ ਇਲਾਕੇ ਪ੍ਰਭਾਵਿਤ ਹੋਏ, ਪਰ ਸਥਿਤੀ ਜਿਉਂ ਦੀ ਤਿਉਂ ਹੈ। ਜਦੋਂ ਮੌਕਾ ਆਉਂਦਾ, ਸਰਕਾਰ ਤਿੰਨ ਕੁ ਟਿੱਪਰ ਕਿਸੇ ਪਿੰਡ 'ਚ ਸੁੱਟ ਦਿੰਦੀ ਹੈ, ਉੱਥੇ ਬੋਰੀਆਂ ਭਰ ਲੈਂਦੇ ਨੇ, ਦਸ ਕੁ ਟਰੱਕ ਜਿਹੜੇ ਆ ਪੱਥਰਾਂ ਦੇ ਲੈ ਆਉਂਦੇ। ਕਦੀ ਪੱਥਰਾਂ ਦੇ ਨਾਲ ਦਸ ਟਰੱਕਾਂ ਨਾਲ ਜਾਂ ਪੰਜਾਹ ਟਰੱਕ ਮਿੱਟੀ ਦੇ ਹੋਣ, ਉਹਨਾਂ ਨਾਲ ਕਦੀ ਦਰਿਆ ਨੂੰ ਨਹੀਂ ਠੱਲਿਆ ਜਾ ਸਕਦਾ। ਦਰਿਆ ਤਾਂ ਪੰਜ ਮਿੰਟ ਦੇ ਵਿੱਚ ਪੰਜ ਹਜ਼ਾਰ ਟਰੱਕ ਮਿੱਟੀ ਦੇ ਰੋੜ ਕੇ ਜਿਹੜੇ ਉਹ ਲੈ ਜਾਂਦਾ। ਸੋ ਜੋ ਲੋਕ ਯਤਨ ਕਰਦੇ ਆ, ਉਹ ਸਰਕਾਰ ਨਾਲੋਂ ਜ਼ਿਆਦੇ ਤਕੜੇ ਤੇ ਜ਼ਿਆਦਾ ਪ੍ਰਬੰਧਨ ਸੀਗੇ, ਜਿਨ੍ਹਾਂ ਨੇ ਮੌਕੇ ਤੇ ਕੁਝ ਵਹਾਅ ਜਿਹੜੇ ਆ ਉਹ ਟੁੱਟਣ ਤੋਂ ਬਚਾ ਲਏ, ਬੰਨ ਟੁੱਟਣ ਤੋਂ ਬਚਾਏ। ਸੋ ਸਰਕਾਰ ਨੇ ਜੇ ਕੋਈ ਕਹੇ ਵੀ ਇਹਦੇ ਲਈ ਸਾਰਥਕ ਯਤਨ ਕੀਤਾ, ਉਹ ਨਹੀਂ ਹੈ, ਕਿਉਂਕਿ ਦਰਿਆ ਨੂੰ ਜਿਹੜਾ ਹੈ ਨਾ, ਜਿਹੜੀਆਂ ਪੁੱਟਣ ਵਾਲੀਆਂ, ਆਬਾਦ ਕਰਨ ਵਾਲੀਆਂ ਥਾਵਾਂ, ਉਹਨਾਂ ਨੂੰ ਇਹਨਾਂ ਨੇ ਪੁੱਟਿਆ। ਜਿਹੜਾ ਦਰਿਆ ਜਿੱਥੋਂ ਦੀ ਪਾਣੀ ਵਗਦਾ, ਉਹਨੂੰ ਇਹਨਾਂ ਨੇ ਬਿਲਕੁਲ ਜਿਹੜਾ ਡੂੰਘਾ ਨਹੀਂ ਕੀਤਾ। ਉਹ ਬਾਹਰਲੀ ਧਰਤੀ ਨਾਲੋਂ ਉੱਚਾ, ਜਿੱਥੇ ਅਸੀਂ ਅੱਜ ਖੜੇ ਆ, ਲਗਭਗ ਇੱਥੇ ਇਹ ਕੋਈ ਦੋ ਤੋਂ ਚਾਰ ਹਜ਼ਾਰ ਏਰੀਆ ਆ ਜਿਹੜਾ ਹੈਗਾ ਇੱਥੇ ਖੜਾ, ਤੇ ਆਹ ਪੁਰਾਣੇ ਦਰਿਆ ਦੇ ਵਹਾਅ ਆ, ਜਿੱਥੇ ਨੜਾ ਜਿਹੜਾ ਗੰਨੇ ਦੇ ਨਾਲ ਜਿਹੜਾ ਨੜੀ ਦਿਸ ਰਹੀ ਹੈ। ਇਹ ਪੁਰਾਣੇ ਵਹਾਅ ਇਹ ਕਦੀ ਬੰਦ ਹੋ ਜਾਂਦੇ ਆ, ਕਦੀ ਚੱਲ ਪੈਂਦੇ ਆ। ਸਰਕਾਰ ਜੇ ਇਹੀ ਮਿੱਟੀ, ਇਹੀ ਰੇਤਾ ਚੁੱਕ ਕੇ ਇਹਨੂੰ ਚਾਲੂ ਕਰੇ, ਦਰਿਆ ਨੂੰ ਚੰਗੇ ਤਰੀਕੇ ਦੇ ਨਾਲ ਇਹਦਾ ਵਹਾਅ ਸਿੱਧਾ ਕਰੇ, ਤਾਂ ਕਦੇ ਹੜ੍ਹ ਦੀ ਸਥਿਤੀ ਬਣ ਹੀ ਨਹੀਂ ਸਕਦੀ। ਸੋ ਸਰਕਾਰ ਨੇ ਜਾਣਬੁੱਝ ਕੇ ਇਹ ਜਿਹੜੀਆਂ ਚੀਜ਼ਾਂ ਉਹਨਾਂ ਦੇ ਉੱਤੇ ਉਹਨਾਂ ਤੋਂ ਕਿਨਾਰਾ ਕੀਤਾ ਹੋਇਆ। ਦੂਜਾ, ਮਾਈਨਿੰਗ ਦਾ ਕੋਈ ਚੱਕਰ ਨਹੀਂ ਪੈ ਸਕਦਾ। ਜਿਹੜੀਆਂ ਆਬਾਦ ਜ਼ਮੀਨਾਂ ਉਹ ਬਚਾਈਆਂ ਜਾ ਸਕਦੀਆਂ, ਜਿਹੜੀਆਂ ਬਾਹਰ ਹੈ, ਜਿਹੜੇ ਕੀਮਤੀ ਥਾਵਾਂ ਜਿਹੜੀਆਂ ਉਹ ਖਰਾਬ ਕੀਤੀਆਂ ਜਾ ਰਹੀਆਂ, ਨਾਲੇ ਨੇਚਰ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਦਰਿਆ ਨੇ ਵਗਣਾ, ਦਰਿਆ ਦੇ ਵਹਾਅ ਨੂੰ ਠੀਕ ਕੀਤਾ ਜਾਵੇ, ਇਹ ਸਾਰਾ ਕੁਝ ਜਿਹੜਾ ਉਹ ਠੀਕ ਹੋ ਸਕਦਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਸਨ ਪਿੰਡ ਵਾਸੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਆ ਤੇ ਜਿਨ੍ਹਾਂ ਨੂੰ ਕਿਤੇ ਨਾ ਕਿਤੇ ਜੇਕਰ ਪਾਣੀ ਦਾ ਪੱਧਰ ਪਿੱਛੇ ਵੱਧਦਾ ਤੇ ਖਤਰਾ ਜਿਹੜਾ ਆ ਜ਼ਰੂਰ ਇੱਕ ਵਾਰ ਮੰਡਰਾਉਂਦਾ ਨਜ਼ਰ ਆ ਸਕਦਾ। ਤੇ ਪਿੰਡ ਵਾਸੀਆਂ ਦਾ ਕਹਿਣਾ ਕਿ ਜੇਕਰ ਇਸੇ ਤਰ੍ਹਾਂ ਨਾਲ ਬਾਰਿਸ਼ ਲਗਾਤਾਰ ਪੈਂਦੀ ਆ ਤੇ ਪਾਣੀ ਦਾ ਪੱਧਰ ਜਿਹੜਾ ਦਰਿਆ ਤੇ ਵੱਧਦਾ ਆ ਤੇ ਇਹਨਾਂ ਪਿੰਡਾਂ ਨੂੰ ਵੀਹ ਸੌ ਤੇਈ ਵਾਲਾ ਖਮਿਆਜਾ ਜਿਹੜਾ ਇੱਕ ਵਾਰ ਮੁੜ ਤੋਂ ਭੁਗਤਣਾ ਪੈ ਸਕਦਾ। ਸੋ ਸਰਕਾਰਾਂ ਨੂੰ ਅਪੀਲ ਕਰਦੇ ਨੇ ਕਿ ਸਰਕਾਰਾਂ ਨੂੰ ਇਸ ਚੀਜ਼ ਨੂੰ ਸੁਚੇਤ ਹੋਣਾ ਚਾਹੀਦਾ ਤੇ ਇਸ ਚੀਜ਼ ਨੂੰ ਜਿਹੜਾ ਗੰਭੀਰਤਾ ਨਾਲ ਲੈਣ ਦੀ ਲੋੜ ਆ। ਮੁਕੇਰੀਆਂ ਤੋਂ ਰਵਿੰਦਰ ਸਿੰਘ ਖਾਲਸਾ ਨਾਲ dilbag singh goraya।
Inspiring innovation, G N A University. Inspiring.